ਬਲਾਤਕਾਰੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਲਕੱਤੇ ਦੇ ਵਿੱਚ MBBS doctor ਨਾਲ ਰੇਪ ਹੋਇਆ ਏ, ਦਰਿੰਦਿਆਂ ਨੇ ਬਲਾਤਕਾਰ ਕਰਕੇ ਭੈਣ ਡਾਕਟਰ ਨਾਲ ਕਲਕੱਤੇ ਦੇ ਵਿੱਚ ਉਸ ਨੂੰ ਮੌਤ ਦੀ ਘਾਟ ਉਤਾਰਤਾ ਤੇ ਬਹੁਤ ਗਲਤ ਕੀਤਾ ਏ ਤੇ ਇਹੋ ਜਿਹੇ ਬੰਦਿਆਂ ਨੂੰ ਮਾਰ ਦੇਣਾ ਚਾਹੀਦਾ ਏ, ਵੱਢ ਦੇਣਾ ਚਾਹੀਦਾ, ਟੁਕੜੇ ਕਰ ਦੇਣੇ ਚਾਹੀਦੇ ਆ ਕਿ ਫਾਂਸੀ ਦੇਣੀ ਚਾਹੀਦੀ। ਸਰਪੰਚ।
ਆਜੋ ਜੀ, ਆਜੋ। ਸੁਣੋ ਜੀ ਅਰਦਾਸ ਬਾਈ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਾਹਿਬ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ 10ਵੀਂ। ਫਿਰ ਤੇ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਏ, ਸ੍ਰੀ ਹਰਗੋਬਿੰਦ ਧਿਆਈਏ, ਡਿਠੇ ਸਭ ਕੁਛ ਜਾਏ। ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਇ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਗਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਅਰਦਾਸ ਬੇਨਤੀ ਸਾਰੇ ਹੀ ਨਗਰ ਮੀਆਂਪੁਰ ਵੱਲੋਂ ਜੋਦੜੀ ਕਰੀ ਜਾਂਦੀ ਹੈ ਜੀ ਕਿ ਮਹਾਰਾਜ ਜੀ, ਡਾਕਟਰ ਮਾਨਤਾ ਜੋ ਕਿ ਕਲਕੱਤੇ ਦੇ ਵਿੱਚ
ਦਰਿੰਦਿਆਂ ਦੀ
ਦਰਿੰਦਿਆਂ ਦੀ ਹਵਸ ਦਾ ਸ਼ਿਕਾਰ ਹੋਈ ਹੈ ਤੇ ਦਰਿੰਦਿਆਂ ਦੀ ਹਵਸ ਦਾ ਸ਼ਿਕਾਰ ਹੋਣ ਤੋਂ ਬਾਅਦ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਉਸ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ ਅਤੇ ਜੋ ਪਾਪੀ ਦੋਸ਼ੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਡਾਕਟਰ ਮਾਨਤਿਆ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ ਜੀ। ਸਾਰੇ ਹੀ ਨਗਰ ਦੀ ਅਰਦਾਸ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੈ। ਡਾਕਟਰ ਮਾਨਤਾ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬੁੱਧੀ ਬਖਸ਼ੋ। ਫੇਰ ਦੁਬਾਰਾ ਸਾਰੇ ਹੀ ਨਗਰ ਵੱਲੋਂ ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਜੀ ਕਿ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਤੇ ਜੇ ਉਹਨਾਂ ਦੇ ਜੋ ਵੀ ਹਤਿਆਰੇ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਅੱਛਾ, ਹੁਣ ਮੇਰੀ ਗੱਲ ਸੁਣ ਜਿਹੜਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਪ੍ਰਧਾਨ ਸਾਹਿਬ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਮੀਆਂਪੁਰ ਤੋਂ ਪਤਵੰਤੇ ਸੱਜਣ ਸਰਪੰਚ ਸਾਹਿਬ, ਬਾਕੀ ਨੌਜਵਾਨ ਸਭਾ, ਸਾਰੇ ਇਲਾਕਾ ਵਾਸੀਆਂ ਵੱਲੋਂ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ। ਕੈਂਡਲ ਮਾਰਚ ਦਾ ਕੱਢਣਾ ਦਾ ਕਾਹਦਾ, ਉਦੋਂ ਜਾਨ ਤੇ ਆਪਣੀ ਮਮਤਾ ਗਈ, ਜੇ ਡਾਕਟਰ ਕਲਕੱਤੇ ਗਈ, ਸਾਡੀ ਬੇਟੀ, ਸਾਡੀ ਧੀ, ਉਹ ਅਸੀਂ ਇਨਸਾਫ ਵਾਸਤੇ ਇਹ ਲੱਗੇ ਰੋਸ ਮਾਰਚ ਕੱਢਣ। ਇੱਥੇ ਜਿਹੜਾ ਇਨਸਾਫ ਨਹੀਂ ਮਿਲਦਾ ਕਿਸੇ ਨੂੰ ਵੀ, ਕਿਉਂਕਿ ਜਿਹੜੇ ਬਲਾਤਕਾਰੀ ਆ ਉਹਨਾਂ ਨੂੰ ਤਾਂ ਪੈਰੋਲ ਮਿਲ ਜਾਂਦੀ ਹੈ। ਸਾਡੇ ਇੱਥੇ ਜਿਹੜੇ ਚੰਗੇ ਆ ਉਹਨਾਂ ਨੂੰ NSA ਲਾ ਕੇ ਡਿਬਰੂਗੜ੍ਹ ਭੇਜ ਦਿੰਦੇ ਆ। ਵੀ ਅਸੀਂ ਉਹਦੇ ਹੱਕ ਦੇ ਵਿੱਚ ਅੱਜ ਵਿਚਾਰੀ ਮਮਤਾ ਦੇ ਵੀ ਉਹਨੂੰ ਇਨਸਾਫ ਦਿੱਤਾ ਜਾਵੇ, ਉਹਦੇ ਹੱਕ ਦੇ ਵਿੱਚ ਅਸੀਂ ਕੈਂਡਲ ਮਾਰਚ ਕੱਢਣ ਲੱਗੇ ਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਅਸੀਂ ਸ਼ਰਧਾਂਜਲੀ, ਹਾਂ, ਸ਼ਰਧਾਂਜਲੀ ਭੇਟ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ,
ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਮਮਤਾ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ।
ਸਜ਼ਾਵਾਂ ਮਿਲਣ, ਸਜ਼ਾਵਾਂ ਮਿਲਣ।
ਡਾਕਟਰ ਨੂੰ ਇਨਸਾਫ ਦਿਓ। ਡਾਕਟਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਬੇਟੀ ਡਾਕਟਰ ਬੇਟੀ ਡਾਕਟਰ ਬੇਟੀ ਡਾਕਟਰ ਬੇਟੀ ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ।
ਅਮਰ ਰਹੇ। ਅਮਰ ਰਹੇ। ਅਮਰ ਰਹੇ। ਅਮਰ ਰਹੇ। ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਦਰਿੰਦਿਆਂ ਨੂੰ ਫਾਂਸੀ ਦਿਓ। ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਬੇਟੀ
ਅਮਰ ਰਹੇ, ਅਮਰ ਰਹੇ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਇਨਸਾਫ ਦਿਓ, ਇਨਸਾਫ ਦਿਓ। ਇਨਸਾਫ ਦਿਓ।
ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ।
ਬਲਾਤਕਾਰੀਆਂ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ, ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਫਾਂਸੀ ਦਿਓ, ਸਜ਼ਾ ਦਿਓ।
ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਫਾਂਸੀ ਦਿਓ, ਸਜ਼ਾ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਬਲਾਤਕਾਰੀਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਸਜ਼ਾ ਦਿਓ। ਇਨਸਾਫ ਦਿਓ।
ਡਾਕਟਰ ਬੇਟੀ ਦੇ ਕਾਤਲਾਂ ਨੂੰ ਫਾਂਸੀ ਦੀ ਸਜ਼ਾ ਦਿਓ।
ਇੱਧਰ ਦਿਓ, ਸਜ਼ਾ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਦਰਿੰਦਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਫਾਂਸੀ ਦਿਓ, ਸਜ਼ਾ ਦਿਓ।
ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਅਮਰ ਰਹੇ, ਅਮਰ ਰਹੇ।
ਬਲਾਤਕਾਰੀਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਡਾਕਟਰ ਬੇਟੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਇਹ ਜੋ ਸ਼ਰਧਾਂਜਲੀ ਹੈ ਪਿੰਡ ਨਗਰ ਮੀਆਂਪੁਰ ਵੱਲੋਂ, ਜੋ ਕਿ ਕਲਕੱਤੇ ਦੇ ਵਿੱਚ ਇੱਕ ਡਾਕਟਰ ਬੇਟੀ ਦੇ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਸੀ ਵਹਿਸ਼ੀਅਨ ਢੰਗ ਦੇ ਨਾਲ ਉਹਦੀ ਹੱਤਿਆ ਕਰ ਦਿੱਤੀ ਗਈ ਸੀ।
ਜੀ ਕੀ ਫਤਿਹ।
ਉਸ ਦੇ ਸਬੰਧ ਵਿੱਚ ਉਸ ਨੂੰ ਸੱਚੀ ਸ਼ਰਧਾਂਜਲੀ ਨਗਰ ਨਿਵਾਸੀਆਂ ਵੱਲੋਂ ਕੈਂਡਲ ਮਾਰਚ ਕੱਢ ਕੇ ਕੈਂਡਲ ਰੂਪ ਦੇ ਵਿੱਚ ਦਿੱਤੀ ਹੈ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਡਾਕਟਰ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਬਖਸ਼ੇ। ਡਾਕਟਰ ਬੇਟੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਡਾਕਟਰ ਬੇਟੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਡਾਕਟਰ ਬੇਟੀ ਦੇ ਪਰਿਵਾਰ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਦੋਸ਼ੀਆਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਹੋਰ ਭਾਈ ਕੋਈ ਬੰਦਾ ਵਿਚਾਰ ਪੇਸ਼ ਕਰਨੇ ਚਾਹੁੰਦਾ ਆਪਣੇ, ਕਰੋ ਜੀ ਡਾਕਟਰ ਮਾਸਟਰ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਨਿਵਾਸੀਓ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਾਡੇ ਬੰਗਾਲ ਦੇ ਵਿੱਚ ਇੱਕ ਰੈਜ਼ੀਡੈਂਸ਼ੀਅਲ ਡਾਕਟਰ, ਡਾਕਟਰ ਮਮਤਾ ਜੀ, ਜਿਹਦਾ ਕਿ ਉਸਦਾ ਔਨ ਡਿਊਟੀ, ਉਸਦੇ ਡਿਊਟੀ ਰੂਮ ਦੇ ਵਿੱਚ ਰੇਪ ਕੀਤਾ ਗਿਆ, ਉਸ ਦੇ ਨਾਲ ਸੈਕਸ ਕੀਤਾ ਗਿਆ, ਬੁਰੀ ਬੁਰੀ ਤਰ੍ਹਾਂ ਨੂੰ ਸੈਕਸ ਕਰਕੇ ਉਹਦੀਆਂ ਹੱਡੀਆਂ ਤੱਕ ਤੋੜ ਦਿੱਤੀਆਂ ਗਈਆਂ, ਉਹਦੀਆਂ ਅੱਖਾਂ ਦੇ ਵਿੱਚ ਕੰਚ ਪਾ ਕੇ ਉਹਦੀਆਂ ਅੱਖਾਂ 'ਚੋਂ ਖੂਨ ਕੱਢ ਦਿੱਤਾ ਗਿਆ। ਸੋ ਇਹ ਇਹੋ ਜਿਹੀ ਘਿਨਾਉਣੀ ਘਟਨਾ ਸਾਡੇ ਹਿੰਦੁਸਤਾਨ ਦੀ ਲਈ ਇੱਕ ਬਹੁਤ ਬੜਾ ਧੱਬਾ ਏ। ਇੱਕ ਪਾਸੇ ਸਾਡੇ ਦੇਸ਼ ਦੇ ਹੁਕਮਰਾਨ ਭਾਰਤ ਨੂੰ ਵਿਸ਼ਵ ਗੁਰੂ ਦਾ ਕਹਿ ਕੇ ਦਰਜਾ ਦੇ ਰਹੇ ਹਨ, ਦੂਜੇ ਪਾਸੇ ਜਦੋਂ ਬਹੂ ਬੇਟੀਆਂ ਸਾਡੀਆਂ ਸਲਾਮਤ ਨਹੀਂ, ਤਾਂ ਸਾਡਾ ਜਿਹੜਾ ਦੇਸ਼ ਹੈ ਉਹਦਾ ਅਕਸ ਸੰਸਾਰ ਲੈਵਲ ਤੇ ਕਿਹੋ ਜਿਹਾ ਹੋਵੇਗਾ, ਇਹ ਸਾਡੇ ਲਈ ਸੋਚਣ ਦਾ ਸਮਾਂ ਹੈ। ਅਗਲੀ ਗੱਲ, ਤੁਸੀਂ ਪਿੱਛੇ ਦੇਖਿਆ, ਇਹ ਸਾਡੀ ਬੇਟੀ ਨਾਲ ਹੁਣ ਧੋਖਾ ਧੱਕਾ ਹੋਇਆ। ਤੁਸੀਂ ਦੇਖ ਚੁੱਕੇ ਹੋ ਕਿ ਇੱਕ ਵਿਨੇਸ਼ ਫੋਗਾਟ ਨਾਂ ਦੀ ਕੁੜੀ ਸਾਡੀ, ਜਿਹਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਣਾ ਸੀ, ਉਹ ਵੀ ਰਾਜਨੀਤੀ ਦਾ ਇਸ ਵਿਸ਼ਵ ਗੁਰੂਆਂ ਦਾ ਜਿਹੜੀ ਹੈ ਸ਼ਿਕਾਰ ਹੋਈ ਹੈ। ਉਹਨੂੰ ਵੀ ਬੇਟੀ ਨੂੰ ਸ਼ਰਮਸਾਰ ਕਰਕੇ ਭੇਜਿਆ ਗਿਆ। ਉਹਦਾ ਵੀ ਰੌਲਾ ਸੀ ਕਿ ਬ੍ਰਿਜ ਭੂਸ਼ਣ ਵਰਗੇ ਉਹਨਾਂ ਦੇ ਨਾਲ ਰੇਪ ਕਰਦੇ ਹਨ ਤੇ ਉਹਦੇ ਨਾਲ ਵੀ ਧੱਕਾ ਹੋਇਆ। ਹੁਣ ਇਹ ਹਾਲ ਤੁਸੀਂ ਦੇਖਿਆ ਕਿ ਡੇਰਾ ਸਿਰਸਾ ਸਾਧ ਹੈ, ਉਹਨੂੰ 5 ਸਾਲ ਦੇ ਵਿੱਚ 15 ਵਾਰੀ ਪੈਰੋਲ ਮਿਲ ਗਈ। ਉਹ ਪੈਰੋਲ ਕਿਉਂ ਮਿਲਦੀ ਹੈ? ਕਿਉਂਕਿ ਉਹ ਦੋਸ਼ੀ ਇੱਕ ਬਲਾਤਕਾਰੀ ਸਿੱਧ ਹੋ ਚੁੱਕਿਆ ਹੈ। ਸੋ ਇਹ ਦੋ ਤਰ੍ਹਾਂ ਦਾ ਕਾਨੂੰਨ ਹੈ ਹਿੰਦੁਸਤਾਨ 'ਚ। ਸੋ ਇਸ ਕਰਕੇ ਇਹ ਸੱਥਾਂ 'ਚੋਂ ਆਵਾਜ਼ਾਂ ਉੱਠੀਆਂ, ਅੱਜ ਮੀਆਂਪੁਰ 'ਚੋਂ ਆਵਾਜ਼ ਉੱਠੀ ਹੈ। ਇਹ ਇਨਸਾਫ ਦਾ ਕਾਫਲਾ ਅੱਗੇ ਵੀ ਜਾਊਗਾ। ਅੱਜ ਨਗਰ ਪੰਚਾਇਤ ਸ਼ਾਮਲ ਹੈ, ਨੌਜਵਾਨ ਸਭਾ ਸ਼ਾਮਲ ਹੈ, ਹਰ ਪਿੰਡ ਦਾ ਨਾਗਰਿਕ ਸ਼ਾਮਲ ਹੈ। ਸੋ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਦਰਿੰਦਗੀ ਦਾ ਸ਼ਿਕਾਰ ਹੋਈ ਉਸ ਭੈਣ ਨੂੰ ਪ੍ਰਮਾਤਮਾ ਆਪਣੇ ਚਰਨਾਂ ਦਾ ਨਿਵਾਸ ਬਖਸ਼ੇ ਤੇ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ, ਇਹ ਅਸੀਂ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।